Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਪਾਣੀ ਦੇ ਵਿੱਚ ਇਹ ਇੱਕ ਚੀਜ਼ ਮਿਲਾ ਕੇ ਪੀਓ, ਨੜਿਨਵੇਂ ਪਰਸੈਂਟ ਗੋਡਿਆਂ ਦਾ ਦਰਦ ਠੀਕ ਹੋ ਜਾਵੇਗਾ, ਹੱਡੀਆਂ ਦੀ ਕਮਜ਼ੋਰੀ ਦੀ ਸਮੱਸਿਆ ਕਦੇ ਨਹੀਂ ਹੋਵੇਗੀ।
ਐਸਿਡ ਦੂਰ ਹੋ ਜਾਵੇਗਾ।
ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੋਵੇ ਤਾਂ ਉਹ ਦਰਦ ਵੀ ਠੀਕ ਹੋ ਜਾਵੇਗਾ।
ਅੱਜ ਦੇ ਜਾਵੇਗਾ
ਵੀਡੀਓ ਵਿੱਚ ਤੁਹਾਨੂੰ ਮੈਂ ਦੋ ਨੁਸਖਿਆਂ ਬਾਰੇ ਦੱਸਾਂਗੀ। ਤਾਂ ਪਹਿਲਾ ਨੁਸਖਾ ਹੈ ਕਿ ਤੁਸੀਂ ਅਰੰਡੀ ਦੇ ਤੇਲ ਨੂੰ ਲੈਣਾ ਹੈ। ਅਰੰਡੀ ਦਾ ਤੇਲ ਜੋੜਾਂ ਦੇ ਦਰਦ ਨੂੰ ਠੀਕ ਕਰਦਾ ਹੈ। ਜੇਕਰ ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਹੋਵੇ ਤਾਂ ਉਸ ਤੋਂ ਵੀ ਰਾਹਤ ਮਿਲਦੀ ਹੈ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇੱਕ ਗਿਲਾਸ ਪਾਣੀ ਵਿੱਚ, ਪਾਣੀ ਦੋਸਤੋ ਤੁਸੀਂ ਹਮੇਸ਼ਾ ਕੋਸਾ ਹੀ ਲੈਣਾ ਹੈ, ਇੱਕ ਗਿਲਾਸ ਕੋਸੇ ਪਾਣੀ ਵਿੱਚ ਇੱਕ ਤੋਂ ਅੱਧੀ ਚਮਚ ਅਰੰਡੀ ਦੇ ਤੇਲ ਦੀ ਮਿਲਾ ਕੇ ਤੁਸੀਂ ਇਸ ਦਾ ਸੇਵਨ ਸਵੇਰੇ ਖਾਲੀ ਪੇਟ। ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਇੱਕਦਮ ਸ਼ੁੱਧ ਅਰੰਡੀ ਦਾ ਤੇਲ ਹੀ ਲੈਣਾ ਹੈ।
ਪਰ ਕਰਨਾ ਹੈ।
ਅਜਿਹਾ ਤੁਸੀਂ ਦਸ ਤੁਸੀਂ ਦੂਸਰਾ ਤਰੀਕਾ ਕੀ ਕਰਨਾ ਹੈ ਕਿ ਅਰੰਡੀ ਦੇ ਤੇਲ ਵਿੱਚ ਰੂਈ ਨੂੰ ਭਿਉਂ ਕੇ ਰੱਖ ਦਿਓ।
ਦੋਸਤੋ, ਦਿਨ ਕਰਨਾ ਹੈ।
ਤੁਸੀਂ ਰਾਤ ਨੂੰ ਉਸ ਰੂਈ ਨੂੰ ਅਰੰਡੀ ਦੇ ਤੇਲ ਵਿੱਚ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਉਸ ਰੂਈ ਨੂੰ ਨਿਚੋੜ ਕੇ ਆਪਣੇ ਦਰਦ ਵਾਲੀ ਜਗ੍ਹਾ ਉੱਪਰ ਲਗਾ ਲੈਣੀ ਹੈ ਅਤੇ ਤੁਸੀਂ ਉਸ ਰੂਈ ਉੱਪਰ ਪੱਟੀ ਬੰਨ੍ਹ ਲੈਣੀ ਹੈ ਅਤੇ ਉਸ ਉੱਪਰ ਸੇਕਾ ਵੀ ਕਰਨਾ ਹੈ। ਤੁਸੀਂ ਸੇਕਾ ਕਿਵੇਂ ਕਰਨਾ ਹੈ ਦੋਸਤੋ, ਕਿ ਤਵੇ ਨੂੰ ਗਰਮ ਕਰਕੇ ਤਵੇ ਉੱਪਰ ਕਿਸੇ ਕੱਪੜੇ ਦੀ ਪੋਟਲੀ ਬਣਾ ਕੇ ਉਸ ਪੋਟਲੀ ਨੂੰ ਗਰਮ ਕਰਕੇ ਆਪਣੇ ਗੋਡੇ ਉੱਪਰ ਲਗਾਉਣਾ ਹੈ। ਅਜਿਹਾ ਤੁਸੀਂ ਪੰਦਰਾਂ ਮਿੰਟ ਕਰਨਾ ਹੈ ਤਾਂ ਤੁਹਾਨੂੰ ਹਫ਼ਤੇ ਵਿੱਚ ਦੋ ਵਾਰ ਦੇ ਨਾਲ ਹੀ ਬਹੁਤ ਫਰਕ ਨਜ਼ਰ ਆਵੇਗਾ। ਤਾਂ ਅਜਿਹਾ ਤੁਸੀਂ ਹਫ਼ਤੇ ਵਿੱਚ ਦੋ ਵਾਰ।
ਦੋਸਤੋ, ਇਹ ਕਰਨਾ ਹੈ।
ਸਾਡੀ ਅੱਜ ਦੀ ਵੀਡੀਓ ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦੇ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ, ਧੰਨਵਾਦ।